ਲੋਕ ਸਭਾ ਇੰਚਾਰਜ ਰਮਨੀਕ ਰੰਧਾਵਾ ਜੀ ਔਰ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਪਾਲ ਜੀ ਔਰ ਹਲਕਾ ਇੰਚਾਰਜ ਨਿਤਿਨ ਕੋਹਲੀ ਜੀ, ਮੈਡਮ ਰਾਜਵਿੰਦਰ ਕੌਰ ਥਿਆੜਾ ਜੀ, ਦਿਨੇਸ਼ ਢੱਲ ਜੀ, ਅਸੀਂ ਸਾਰਿਆਂ ਨੇ ਅੱਜ, ਕਿਉਂਕਿ ਕਾਫੀ ਸਮੇਂ ਤੋਂ ਪਹਿਲੇ 350 ਸਾਲਾ ਜੋ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਚੱਲ ਰਿਹਾ ਸੀ, ਉਹਦੇ ਬਾਅਦ ਇਲੈਕਸ਼ਨ ਆ ਗਏ ਔਰ ਅਸੀਂ ਆਪਸ 'ਚ ਕੋਈ ਲੇਟ ਹੋਣ ਦੇ ਕਾਰਨ ਅਸੀਂ ਕਿਹਾ ਕਿ ਅਸੀਂ ਆਪਸ 'ਚ ਸਾਨੂੰ ਮਿਲਣਾ ਚਾਹੀਦਾ ਹੈ। ਅੱਜ ਅਸੀਂ ਪ੍ਰਸ਼ਾਸਨ ਦੇ ਨਾਲ ਜੋ ਪਹਿਲਾਂ ਧੰਨਵਾਦ ਕੀਤਾ ਇਹਨਾਂ ਦਾ ਕਿ ਜੋ ਇਲੈਕਸ਼ਨ ਹੋਏ ਨੇ, ਬਹੁਤ ਹੀ ਫੇਅਰ ਔਰ ਬਹੁਤ ਪੀਸਫੁਲ ਇਲੈਕਸ਼ਨ ਕਰਾਉਣ ਦਾ ਪ੍ਰਸ਼ਾਸਨ ਨੂੰ ਜਿੱਥੇ ਮੁਬਾਰਕਬਾਦ ਦਿੱਤੀ ਹੈ, ਧੰਨਵਾਦ ਕੀਤਾ ਹੈ, ਉਹਦੇ ਨਾਲ ਨਾਲ ਹੀ ਕੁਝ ਸ਼ਹਿਰ ਦੀਆਂ, ਜਿਵੇਂ ਕਿ ਲਾਅ ਐਂਡ ਆਰਡਰ ਦੇ ਉੱਪਰ, ਕਿਉਂਕਿ ਹਰ ਹਲਕੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਜੋ ਵਾਅਦਾ ਹੈ ਜਨਤਾ ਦੇ ਨਾਲ ਕਿ ਅਸੀਂ ਤੁਹਾਨੂੰ ਇੱਕ ਸਾਫ਼ ਸੁਥਰਾ ਪ੍ਰਸ਼ਾਸਨ ਔਰ ਪੀਸਫੁਲ ਸ਼ਾਂਤਮਈ ਵਾਤਾਵਰਨ ਦੇਣ ਦਾ ਵਾਅਦਾ ਕੀਤਾ ਹੈ, ਉਸ ਦੇ ਤਹਿਤ ਅਸੀਂ ਅੱਜ ਚਰਚਾ ਕੀਤੀ ਹੈ। ਉਹਦੇ ਨਾਲ ਨਾਲ ਹੀ ਜੋ ਸਾਡੇ ਸ਼ਹਿਰ ਦੇ ਵਿੱਚ ਵਿਕਾਸ ਦੇ ਕੰਮ ਚੱਲ ਰਹੇ ਨੇ, ਸਰਫੇਸ ਵਾਟਰ ਹੋਇਆ, ਉਹਦੇ ਬਾਅਦ ਰੋਡ, ਸਟਰੀਟ ਲਾਈਟ, ਸੀਵਰੇਜ ਦਾ ਜੋ ਕੰਮ ਚੱਲ ਰਿਹਾ, ਉਹਦੇ ਬਾਰੇ ਚਰਚਾ ਕੀਤੀ ਹੈ। ਔਰ ਅਸੀਂ ਕਿਉਂਕਿ ਆਪਸ 'ਚ ਪ੍ਰਸ਼ਾਸਨ ਦਾ ਔਰ ਪੋਲੀਟੀਕਲ ਲੀਡਰਾਂ ਦਾ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਜੋ ਹੈ ਇੱਕ ਟੀਮ ਵਰਕ ਹੈਗਾ। ਐਜ਼ ਏ ਟੀਮ ਅਸੀਂ ਕੰਮ ਕਰ ਰਹੇ ਹਾਂ ਔਰ ਸਾਨੂੰ ਪ੍ਰਸ਼ਾਸਨ ਵੱਲੋਂ ਹਮੇਸ਼ਾ ਪੂਰਾ ਸਹਿਯੋਗ ਮਿਲ ਰਿਹਾ ਹੈ ਔਰ ਜਨਤਾ ਨੂੰ ਵੀ ਜੋ ਹੈ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਉਹ ਵੀ ਆਪਣੇ ਆਪ ਨੂੰ ਭੈ ਮੁਕਤ, ਬਿਨਾਂ ਡਰ ਦੇ ਆਪਣਾ ਜੀਵਨ ਜੀ ਸਕਣ, ਐਸਾ ਸਾਡਾ ਪੂਰਾ ਪ੍ਰਯਾਸ ਹੈ। ਔਰ ਨਾਲ ਇਹ ਵੀ ਬੇਨਤੀ ਕੀਤੀ ਪ੍ਰਸ਼ਾਸਨ ਨੂੰ ਕਿ ਕੁਝ ਲੋਕੀ ਜਿਹੜੇ ਜਨਤਾ ਨੂੰ ਡਿਸਟਰਬ ਕਰਦੇ ਨੇ, ਜਨਤਾ ਨੂੰ ਪਰੇਸ਼ਾਨ ਕਰਦੇ ਨੇ, ਉਹਨਾਂ ਦੇ ਵੀ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਜਨਤਾ ਦੀ ਸੇਵਾ ਲਈ ਆਏ ਹਾਂ। ਜਨਤਾ ਦੀ ਜੋ ਸਹੂਲਤ ਹੈਗੀ ਹੈ, ਸਾਡੀ ਪ੍ਰਾਇਓਰਟੀ ਹੈਗੀ ਹੈ। ਇਸ ਕਰਕੇ ਬਿਨਾਂ ਵਜ੍ਹਾ ਦੇ ਮੁਜ਼ਾਹਰੇ ਕਰਨੇ, ਲੋਕਾਂ ਨੂੰ ਪਰੇਸ਼ਾਨ ਕਰਨਾ, ਰਸਤਾ ਰੋਕ ਦੇਣਾ, ਟਰਾਂਸਪੋਰਟ ਜਿਹੜੀ ਹੈਗੀ, ਜਿਹੜੀ ਜਾਮ ਲੱਗ ਜਾਣਾ, ਆਉਣ ਜਾਣ ਦੇ ਲੋਕਾਂ ਨੂੰ ਤਕਲੀਫ ਹੋਣੀ, ਉਹ ਵੀ ਨਾ ਹੋਵੇ। ਪ੍ਰਸ਼ਾਸਨ ਨੂੰ ਰਿਕੁਐਸਟ ਕੀਤੀ ਕਿ ਇਦਾਂ ਦਾ ਵੀ ਉਹ ਬੰਦੋਬਸਤ ਕਰਨ, ਇੰਤਜ਼ਾਮ ਕਰਨ, ਤਾਂ ਕਿ ਜਨਤਾ ਨੂੰ ਕੋਈ ਤਕਲੀਫ ਨਾ ਹੋਵੇ। ਔਰ ਨਾਲ ਹੀ ਮੈਂ ਅੱਜ ਸਾਥੀ ਤੁਸੀਂ ਦੇਖਿਆ ਹੋਣਾ, 2-3 ਦਿਨ ਤੋਂ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ ਸ਼ਹਿਰ 'ਚ ਕ੍ਰਿਸਮਸ ਦੇ ਉਪਲਕਸ਼ ਦੇ ਵਿੱਚ। ਮੈਂ ਉਹਨਾਂ ਨੂੰ ਵੀ, ਸਾਰੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ, ਕ੍ਰਿਸਚਨ ਭਾਈਚਾਰੇ ਨੂੰ, ਕਿ ਜੋ ਸਾਡਾ ਤਿਉਹਾਰ ਹੈ, ਸਾਰੇ ਤਿਉਹਾਰ ਸਾਂਝੇ ਹੁੰਦੇ ਨੇ, ਸਾਨੂੰ ਸਭ ਨੂੰ ਰਲ ਮਿਲ ਕੇ ਮਨਾਉਣਾ ਚਾਹੀਦੇ ਨੇ। ਸੋ ਅਸੀਂ ਅੱਜ ਇੱਕ ਜੋ ਇੱਕ ਆਪਸ 'ਚ ਤਾਲਮੇਲ ਸਾਡਾ ਬਣਿਆ ਰਵੇ, ਇਸ ਕਰਕੇ ਅਸੀਂ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਹੈ। ਸੋ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।